ਦੋ ਦਿਨ ਲਗਾਤਾਰ ਇਹ 'ਤੇ ਬਹਿਸ ਹੁੰਦੀ ਰਹੀ ਵਕੀਲਾਂ ਤੇ ਜੱਜਾਂ ਦੀ, ਤੇ ਦੂਜੇ ਦਿਨ ਤਿੰਨ ਘੰਟੇ ਇਹਦੀ ਤੇ ਜੋ ਉਹਨਾਂ ਦੀਆਂ ਜ਼ਮੀਨਾਂ ਨੇਗੀਆਂ ਉਹ ਤੇ ਅੱਖ ਹੈ ਸਰਕਾਰ ਦੀ। ਅਸਲ 'ਚ ਅਠੱਤੀ ਲੱਖ ਏਕੜ ਜ਼ਮੀਨ ਹੈ ਇੰਡੀਆ ਦੇ ਵਕਫ ਬੋਰਡ ਕੋਲ। ਅਠੱਤੀ ਲੱਖ ਏਕੜ ਜ਼ਮੀਨ ਤਕਰੀਬਨ ਸਵਾ ਲੱਖ ਕਰੋੜ ਤੋਂ ਡੇਢ ਲੱਖ ਕਰੋੜ ਇਹਦੀ ਅੱਜ ਦੀ ਕੀਮਤ ਬਣਦੀ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਕਹਿੰਦੇ ਵੀ ਜਿਹੜਾ ਕਾਨੂੰਨ ਸਦਨ ਨੇ ਪਾਸ ਕਰਤਾ ਉਹ ਤਾਂ ਮੰਨਣਾ ਹੀ ਪਏਗਾ। ਯਾਰ ਐਡਾ ਧੱਕਾ, ਕਮਾਲ ਹੋ ਗਈ ਤੁਸੀਂ। ਸੋ ਕੋਰਟ ਦਾ, ਸੁਪਰੀਮ ਕੋਰਟ ਦਾ ਮੈਂ ਕਹਿੰਦਾ ਇਹ ਸਵਾਗਤ ਕਰਨਾ ਬਣਦਾ ਸਭ ਨੂੰ ਵੀ ਅਜੇ ਵੀ ਕੁਝ ਜੱਜ ਹੈਗੇ ਨੇਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Jagtar Singh Sidhu. ਅੱਜ ਗੱਲ ਕਰਦੇ ਹਾਂ ਵਕਫ ਬੋਰਡ ਬਾਰੇ, ਇੰਡੀਆ ਦੇ ਵਕਫ ਬੋਰਡ ਦੇ ਅਮੈਂਡਮੈਂਟ ਬਿੱਲ ਬਾਰੇ, ਉਹਦੇ ਵਿੱਚ ਸੋਧ ਬਾਰੇ ਜੋ ਬਿੱਲ ਪੇਸ਼ ਹੋਇਆ ਤੇ ਪਾਸ ਵੀ ਹੋਇਆ। ਪਹਿਲਾਂ ਇਹ ਲੋਕ ਸਭਾ 'ਚ ਪਾਸ ਹੋਇਆ, ਫਿਰ ਰਾਜ ਸਭਾ 'ਚ ਪਾਸ ਹੋਇਆ, ਕਿਉਂਕਿ ਬਹੁ ਗਿਣਤੀ ਇਹਦੇ ਹੱਕ ਵਿੱਚ ਸੀਗੀ। ਤੇ ਉਸ ਤੋਂ ਬਾਅਦ ਇਹ ਕਾਨੂੰਨ ਬਣ ਕੇ ਰਾਸ਼ਟਰਪਤੀ ਕੋਲ ਗਿਆ, ਉੱਥੋਂ ਵੀ ਪਾਸ ਹੋ ਗਿਆ। ਤੇ ਫਿਰ ਇਹਦੇ ਉੱਤੇ ਜੋ ਉਮੀਦ ਸੀਗੀ ਵੀ ਇਹ 'ਤੇ ਇਹਦਾ ਵਿਰੋਧ ਹੋਏਗਾ, ਤੇ ਇਹਦੀ ਜੋ ਰਿਟ ਪਟੀਸ਼ਨ ਹੈ ਉਹ ਸੁਪਰੀਮ ਕੋਰਟ ਚਲੀ ਗਈ ਹੈ। ਅਤੇ ਸੁਪਰੀਮ ਕੋਰਟ ਦੇ ਮਾਣਯੋਗ ਜੱਜ ਸੰਜੇ ਸੰਜੀਵ ਖੰਨਾ ਅਤੇ ਸੰਜੇ ਕੁਮਾਰ ਜੀ ਅਤੇ ਸੁਬਰਾਮਣੀਅਮ, ਇਹ ਤਿੰਨੋਂ ਵਕੀਲਾਂ ਦੇ ਆਧਾਰ 'ਤੇ ਜੋ ਬੈਂਚ ਸੀਗਾ, ਉਹਨਾਂ ਨੇ ਇਹ ਫੈਸਲਾ ਜਦੋਂ ਦੇਖਿਆ, ਫੈਸਲਾ ਆਪਣਾ ਕੀਤਾ, ਜਦੋਂ ਸਾਰੀ ਇਹਦੀ ਸ਼ਿਕਾਇਤ ਵਗੈਰਾ ਪੜ੍ਹੀ, ਦੇਖੀ, ਦੋ ਦਿਨ ਲਗਾਤਾਰ ਇਹ 'ਤੇ ਬਹਿਸ ਹੁੰਦੀ ਰਹੀ ਵਕੀਲਾਂ ਤੇ ਜੱਜਾਂ ਦੀ, ਤੇ ਦੂਜੇ ਦਿਨ ਤਿੰਨ ਘੰਟੇ ਇਹਦੀ ਇਹ 'ਤੇ ਬਹਿਸ ਹੋਈ ਇਸ ਸੁਪਰੀਮ ਕੋਰਟ ਵਿੱਚ। ਬਹੁਤ ਮਸ਼ਹੂਰ ਜੱਜ ਹੈ ਜੋ ਆਪਣੇ ਇੰਡੀਆ ਸਰਕਾਰ ਦਾ ਦੋ ਨੰਬਰ 'ਤੇ ਆਉਂਦਾ ਹੈ, ਤੁਸ਼ਾਰ, ਸ਼ਾਇਦ ਤੁਸ਼ਾਰ ਉਹਨਾਂ ਦਾ ਨਾਮ ਹੈ, ਕਿਉਂਕਿ ਸਭ ਤੋਂ ਵੱਡਾ ਏ ਜੀ ਹੁੰਦਾ ਅਟਾਰਨੀ ਜਨਰਲ, ਅਤੇ ਉਸ ਤੋਂ ਬਾਅਦ ਜੋ ਵਕੀਲ ਦੀ ਜੋ ਪੋਜੀਸ਼ਨ ਆਉਂਦੀ ਹੈ, ਜੋ ਪੱਧਰ ਹੈ ਉਹਦਾ, ਉਹ ਆਉਂਦਾ ਹੈਗਾ ਆਪਣੇ ਤੁਸ਼ਾਰ ਸਾਹਿਬ ਦਾ। ਤੁਸ਼ਾਰ ਨੇ ਬੜੀਆਂ ਦਲੀਲਾਂ ਪੇਸ਼ ਕੀਤੀਆਂ ਉੱਥੇ, ਇਹਦੇ ਬਿੱਲ ਵਿੱਚ ਬਿੱਲ 'ਚ ਹੈ ਕੀ ਆਖਰ 'ਚ ਆਪਾਂ ਇਹ ਦੇਖੀਏ ਵੀ ਸ਼ੁਰੂ 'ਚ ਆਪਾਂ ਸਮਝੀਏ ਵੀ ਬਿੱਲ 'ਚ ਹੈ ਕੀ। ਇਹਦੇ ਬਿੱਲ ਵਿੱਚ ਇਹੀ ਦਿੱਤਾ ਗਿਆ ਹੈ, ਇਹ ਬਿੱਲ ਬਿੱਲ ਪਾਸ ਬਿੱਲ ਬਣਾਇਆ ਹੈ, ਕਹਿੰਦੇ ਵੀ ਵਕਫ਼ ਬੋਰਡ ਦੀਆਂ ਜੋ ਮੁਸਲਿਮ ਸੰਗਠਨਾਂ ਦੀਆਂ ਜੋ ਜ਼ਮੀਨਾਂ ਨੇਗੀਆਂ ਡਿਸਪਿਊਟ ਵਾਲੀਆਂ ਜਾਂ ਹੋਰ ਜ਼ਮੀਨਾਂ, ਉਹਨਾਂ 'ਤੇ ਨਜਾਇਜ਼ ਕਬਜ਼ੇ ਹੋਏ ਨੇ ਅਤੇ ਸਰਕਾਰ ਉਹ ਡਿਸਪਿਊਟ ਜ਼ਮੀਨਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ, ਆਪਣੇ ਕੰਟਰੋਲ 'ਚ ਲੈ ਕੇ ਰੱਖਣਾ ਚਾਹੁੰਦੀ ਹੈ ਅਤੇ ਇਹਨਾਂ ਮੁਸਲਿਮ ਸੰਗਠਨਾਂ ਵਿੱਚ, ਮੁਸਲਿਮ ਕਮੇਟੀਆਂ ਵਿੱਚ ਜੋ ਵਕਫ਼ ਬੋਰਡ ਵਕਫ਼ ਬੋਰਡ ਦੀਆਂ ਬਣੀਆਂ ਹੋਈਆਂ ਨੇਗੀਆਂ, ਉਹਨਾਂ ਵਿੱਚ ਕੋਈ ਗੈਰ ਮੁਸਲਿਮ ਮੈਂਬਰ ਵੀ ਪਾਏ ਜਾ ਸਕਣਗੇ। ਇਹਦੇ ਵਿੱਚ ਬਿੱਲ 'ਚ ਇਹ ਤਰਜੀਹ ਸੀਗੀ ਵੀ ਜੋ ਕਿਉਂਕਿ ਵਕਫ਼ ਬੋਰਡ ਜੋ ਮੁਸਲਮਾਨਾਂ ਨਾਲ ਸੰਬੰਧਿਤ ਪ੍ਰਾਪਰਟੀ ਹੈ, ਜੋ ਜ਼ਮੀਨਾਂ ਨੇਗੀਆਂ, ਉਹਨਾਂ ਦੇ ਬਣੇ ਹੋਏ ਨੇਗੇ ਦੇਸ਼ ਪੱਧਰ 'ਤੇ, ਪੰਜਾਬ ਪੱਧਰ 'ਤੇ, ਅਤੇ ਜੋ ਉਹਨਾਂ ਦੀਆਂ ਜ਼ਮੀਨਾਂ ਨੇਗੀਆਂ ਉਹ 'ਤੇ ਅੱਖ ਹੈ ਸਰਕਾਰ ਦੀ। ਅਸਲ 'ਚ ਅਠੱਤੀ ਲੱਖ ਏਕੜ ਜ਼ਮੀਨ ਹੈ ਇੰਡੀਆ ਦੇ ਵਕਫ਼ ਬੋਰਡ ਕੋਲ, ਜੋ ਕਿ ਮੁਸਲਿਮ ਕਮੇਟੀਆਂ ਦੇ ਅੰਡਰ ਹੈ ਇਹ ਬੋਰਡ, ਜੋ ਇਸ ਮੁਸਲਿਮ ਘੱਟ ਗਿਣਤੀ ਜੋ ਜਮਾਤਾਂ ਨੇਗੀਆਂ, ਜਮਾਤ ਹੈ ਆਪਣੇ ਕਬੀਲ ਆਪਣੇ ਮੈਂਬਰਾਂ ਦੇ ਆਪਣੇ ਭਾਈਚਾਰੇ ਵਾਸਤੇ ਜੋ ਇਹ ਜ਼ਮੀਨਾਂ ਦਾ ਰੱਖ ਰਖਾਅ ਹੈ, ਉਹਨਾਂ ਵਿੱਚ ਸਕੂਲ ਖੋਲ੍ਹਣੇ ਜਾਂ ਉਹਨਾਂ ਵਿੱਚ ਹੋਰ ਕੋਈ ਕੋਈ ਵੀ ਆਪਣੇ ਇਸ ਭਾਈਚਾਰੇ ਨੂੰ ਉੱਚਾ ਚੱਕਣ ਵਾਸਤੇ ਕੋਈ ਇਸ ਐਜੂਕੇਸ਼ਨਲ ਸੰਸਥਾ ਖੋਲ੍ਹਣੀ ਜਾਂ ਕੋਈ ਸਕੂਲ ਕਾਲਜ ਕੋਈ ਵੀ ਹੈ, ਕੋਈ ਧਾਰਮਿਕ ਸਥਾਨ ਹੈ, ਉਹ ਸਾਰਾ ਵਕਫ਼ ਬੋਰਡ ਬਣਿਆ ਹੋਇਆ ਸਪੈਸ਼ਲ, ਉਹ ਇਸ ਨੂੰ ਡੀਲ ਕਰਦਾ ਹੈ, ਇਹਨੂੰ ਦੇਖਦਾ ਹੈ। ਅਠੱਤੀ ਲੱਖ ਏਕੜ ਜ਼ਮੀਨ ਤਕਰੀਬਨ ਸਵਾ ਲੱਖ ਕਰੋੜ ਤੋਂ ਡੇਢ ਲੱਖ ਕਰੋੜ ਇਹਦੀ ਅੱਜ ਦੀ ਕੀਮਤ ਬਣਦੀ ਹੈ। ਇੱਕ ਅੰਦਾਜ਼ਾ ਜੇ ਆਪਾਂ ਲਾਈਏ ਮੁੱਢਲੇ ਤੌਰ 'ਤੇ, ਮੋਟੇ ਤੌਰ 'ਤੇ ਵੀ ਸਵਾ ਲੱਖ ਕਰੋੜ ਤੋਂ ਡੇਢ ਲੱਖ ਕਰੋੜ ਇਹਦੀ ਵਕਫ਼ ਬੋਰਡ ਦੀ ਅਠੱਤੀ ਲੱਖ ਏਕੜ ਦੀ ਉਹ ਇਹਦੀ ਕੀਮਤ ਬਣਦੀ ਹੈ ਜਾਇਦਾਦਾਂ ਦੀ। ਚਲੋ ਠੀਕ ਹੈ, ਫਿਰ ਇਹਦੇ ਵਿੱਚ ਚਲੋ ਜਦੋਂ ਬਿੱਲ ਇਹ ਪਾਸ ਹੋਊਗਾ ਤਾਂ ਫਟਾਫਟ ਸ ਕੇਂਦਰ ਸਰਕਾਰ ਨੇ ਜਿੱਥੇ ਆਪਣੀਆਂ ਸਰਕਾਰਾਂ ਸੀਗੀਆਂ ਉੱਥੇ ਹਦਾਇਤਾਂ ਕਰਤੇ ਫਟਾਫਟ ਵੀ ਇਹ ਬਿੱਲ ਤੁਸੀਂ ਲਾਗੂ ਕਰੋ ਸੂਬਿਆਂ 'ਚ, ਡੀ ਸੀ ਰਾਹੀਂ, ਜਿਹਨੂੰ ਆਪਾਂ ਡਿਪਟੀ ਕਮਿਸ਼ਨਰ ਕਹਿੰਦੇ ਹਾਂ ਜਾਂ ਡੀ ਐਮ ਕਹਿ ਦਿੰਦੇ ਆਪਾਂ, ਡਿਪਟੀ ਮੈਜਿਸਟ੍ਰੇਟ, ਅਤੇ ਉਹਨਾਂ ਰਾਹੀਂ ਅੱਗੇ ਦੀ ਅੱਗੇ ਅਫਸਰਾਂ ਨੂੰ ਇਹ ਉਹ ਕੰਟਰੋਲ ਦੇਖਣਗੇ ਅਫਸਰ, ਅਤੇ ਜਿਹੜਾ ਵਕਫ਼ ਬੋਰਡ ਦਾ ਬਣਿਆ ਹੋਊ ਉਹ ਕਮੇਟੀ ਵਗੈਰਾ, ਉਹਦੇ ਵਿੱਚ ਹੋਰ ਵੀ ਕਾਸਟਾਂ ਦੇ ਜੋ ਮੈਂਬਰ ਨੇ ਉਹ ਲਏ ਜਾਣਗੇ। ਖੈਰ, ਆਪਾਂ ਆਉਂਦੇ ਹਾਂ ਅਦਾਲਤ ਵੱਲ, ਅਤੇ ਸੰਜੀਵ ਖੰਨਾ ਜੀ ਨੇ ਬਹੁਤ ਹੀ ਵਧੀਆ ਫੈਸਲਾ ਲਿਆ ਹੈ। ਉਹ ਕਹਿੰਦੇ ਵੀ ਤੁਸੀਂ ਕਹਿੰਦੇ ਹੋ ਵੀ ਡਿਸਪੋ ਡਿਸਪਿਊਟ ਜ਼ਮੀਨਾਂ ਦਾ ਮਾਮਲਾ ਅਸੀਂ ਦੇਖਾਂਗੇ, ਇਹਦਾ ਮਤਲਬ ਵੀ ਡਿਸਪਿਊਟ ਜੋ ਜਾਇਦਾਦ ਹੋਊਗੀ ਵਕਫ਼ ਬੋਰਡ ਦੀ, ਉਹ 'ਤੇ ਸਿੱਧਾ ਕੰਟਰੋਲ ਸਰਕਾਰ ਦਾ ਆ ਜਾਊਗਾ, ਜੋ ਸਰਕਾਰ ਜੋ ਮਰਜ਼ੀ ਕਰੇ। ਫਿਰ ਪਹਿਲਾਂ ਵੀ ਸਰਕਾਰੀ ਵਿਭਾਗਾਂ ਦੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇਗੇ ਵਕਫ਼ ਬੋਰਡਾਂ ਦੀਆਂ ਜ਼ਮੀਨਾਂ 'ਤੇ, ਅਤੇ ਫਿਰ ਉਹ ਕਹਿੰਦੇ ਵੀ ਜਿਹੜੇ ਕੋਈ ਬਾਰ੍ਹਵੀਂ ਸਦੀ ਦੀ, ਤੇਰ੍ਹਵੀਂ ਸਦੀ ਦੀ ਕੋਈ ਤੁਸੀਂ ਰਿਕਾਰਡ ਮੰਗੋਗੇ, ਚੌਦ੍ਹਵੀਂ ਸਦੀ ਦਾ, ਵਕਫ਼ ਬੋਰਡ ਜ਼ਮੀਨ ਦਾ, ਉਹਦੀ ਰਜਿਸਟਰੀ ਦਾ, ਉਹਦੇ ਇੰਤਕਾਲਾਂ ਦਾ, ਉਹ ਕਿੱਥੋਂ ਕਿਵੇਂ ਕੌਣ ਪੇਸ਼ ਕਰੂਗਾ? ਇਹ ਕਿਤੇ ਹੋ ਸਕਦਾ ਵੀ ਇੰਨਾ ਪੁਰਾਣਾ ਰਿਕਾਰਡ ਆਪਾਂ ਪੇਸ਼ ਕਰ ਸਕੀਏ? ਤੁਸੀਂ ਇਹ ਗੱਲ ਵੀ ਦੱਸੋ, ਕਹਿੰਦੇ ਜੱਜ ਸਾਹਿਬ ਕਹਿੰਦੇ ਵੀ ਚਾਹੇ ਸ਼੍ਰੋਮਣੀ ਕਮੇਟੀ ਹੈ, ਚਾਹੇ ਦਿੱਲੀ ਕਮੇਟੀ ਹੈ, ਜੋ ਵੀ ਹੈ, ਜੇ ਕਿਸੇ ਵੀ ਫਿਰਕੇ ਨਾਲ ਸੰਬੰਧਿਤ ਕਮੇਟੀਆਂ ਧਾਰਮਿਕ ਬਣੀਆਂ ਹੋਈਆਂ ਨੇ, ਉਹਦੇ ਵਿੱਚ ਆਪਾਂ ਕੋਈ ਗੈਰ ਧਾਰਮਿਕ ਬੰਦਾ ਕੋਈ ਐਕਟਿਵ ਪਾ ਸਕਦੇ ਹਾਂ? ਨਹੀਂ ਪਾ ਸਕਦੇ। ਉਹ ਕਹਿੰਦੇ ਵੀ ਤੁਹਾਡੇ ਜੋ ਹਿੰਦੂ ਸੰਗਠਨ ਬਣੇ ਹੋਏ ਨੇ, ਕੀ ਤੁਸੀਂ ਉਹਦੇ ਵਿੱਚ ਮੁਸਲਿਮ ਕੋਈ ਮੈਂਬਰ ਪਾ ਸਕਦੇ ਹੋ? ਨਹੀਂ ਪਾ ਸਕਦੇ। ਫਿਰ ਇੱਥੇ ਹੀ ਕਿਉਂ ਆਪਾਂ ਇਹ ਕਲੇਸ਼ ਖੜ੍ਹਾ ਕੀਤਾ ਡਿਸਪਿਊਟ ਵਾਲਾ? ਖੈਰ, ਇਹ 'ਤੇ ਅੰਤਰਿਮ ਰੋਕ ਲਾ ਤੀ ਹੈ ਅਤੇ ਜੋ ਐਂਡ ਫੈਸਲਾ ਹੈ ਉਹ ਆਉਣ ਵਾਲਾ ਹੈਗਾ। ਪੰਜ ਮਈ ਤਰੀਕ ਪਈ ਹੈ ਇਹਦੀ, ਪੰਜ ਮਈ 'ਤੇ ਜੋ ਕੋਰਟ ਹੈ ਉਹ ਫੈਸਲਾ ਦੇਵੇਗੀ। ਅਤੇ ਹੁਣ ਇਹਨਾਂ ਨੂੰ ਬੜੀ ਝਾੜ ਪਈ ਆ ਸਰਕਾਰ ਨੂੰ ਵੀ ਤੁਸੀਂ ਦੇਖੋ ਅਤੇ ਵਿਚਾਰ ਕਰੋ, ਤੁਸੀਂ ਇਹ ਕੀ ਬਣਾ ਤਾ, ਥੋੜ੍ਹੀ ਬਹੁਤੀ ਗੌਰ ਕਰੋ ਇਹਦੇ ਬਿੱਲ 'ਤੇ, ਬਹੁਤ ਬਿੱਲ ਤਾਂ ਇਹ ਗਲਤ ਹੈ। ਅਤੇ ਪੰਜ ਮਈ ਨੂੰ ਉਹਦਾ ਫੈਸਲਾ ਹੋ ਜਾਣਾ। ਸੋ ਕਹਿਣ ਤੋਂ ਭਾਵ ਹੈ ਵੀ ਕਿਵੇਂ ਨਾ ਕਿਵੇਂ ਭਾਰਤੀ ਜਨਤਾ ਪਾਰਟੀ ਦਾ ਜੋ ਏਜੰਡਾ ਤੁਹਾਨੂੰ ਪਤਾ ਵੀ ਕਿਵੇਂ ਰਿਹਾ ਹੈ, ਹਿੰਦੂ ਸਿੱਖਾਂ ਨੂੰ ਲੜਾਓ, ਸਿੱਖ ਮੁਸਲਮਾਨਾਂ ਨੂੰ ਲੜਾਓ, ਈਸਾਈਆਂ ਨੂੰ ਸਿੱਖਾਂ ਨਾਲ ਲੜਾਓ, ਇਸ ਤਰ੍ਹਾਂ ਇਹ ਧਾਰਮਿਕ ਦਾ ਉਹ ਨਾ ਖੇਡ ਕੇ ਪੱਤਾ ਇਹ ਆਪਣੇ ਆਪ ਲੋਕਾਂ ਨੂੰ ਕਹਿੰਦੇ ਨੇ ਕਿ ਵੀ ਲੜ ਲੜਦੇ ਰਹਿਣ ਅਤੇ ਇੱਕ ਜੋ ਬਹੁਗਿਣਤੀ ਭਾਈਚਾਰਾ ਹੈ ਉਹ ਖੁਸ਼ ਰਹੇ ਅਤੇ ਸਾਨੂੰ ਵੋਟਾਂ ਮਿਲਦੀਆਂ ਰਹਿਣ। ਆਹ ਵੀ ਹੁਣ ਜੋ ਵਕਫ਼ ਬੋਰਡ ਅਮੈਂਡਮੈਂਟ ਬਿੱਲ ਹੈ, ਇਹ ਵੀ ਇਸੇ ਹੀ ਕੜੀ ਦਾ ਨਤੀਜਾ, ਕੜੀ ਦਾ ਹਿੱਸਾ ਹੈ ਵੀ ਹਿੰਦੂ ਵੀਰ ਖੁਸ਼ ਹੋਣਗੇ, ਹਿੰਦੂ ਭਾਈਚਾਰਾ, ਅਤੇ ਅਸੀਂ ਇਹਨਾਂ ਨਾਲ ਮੁਸਲਮਾਨਾਂ ਨਾਲ ਧੱਕਾ ਕਰਕੇ ਇਸ ਤਰ੍ਹਾਂ ਬਿੱਲ ਰਾਹੀਂ ਅਤੇ ਅਸੀਂ ਉਹ ਕਰ ਦਿਆਂਗੇ। ਸੋ ਕੋਰਟ ਦਾ, ਸੁਪਰੀਮ ਕੋਰਟ ਦਾ ਮੈਂ ਕਹਿਣਾ ਇਹ ਸਵਾਗਤ ਕਰਨਾ ਬਣਦਾ ਸਭ ਨੂੰ ਵੀ ਅਜੇ ਵੀ ਕੁਝ ਜੱਜ ਹੈਗੇ ਨੇਗੇ ਜਿਹਨਾਂ ਦੀ ਜ਼ਮੀਰ ਜਾਗਦੀ ਹੈ ਅਤੇ ਅਜਿਹੇ ਫੈਸਲੇ ਕਰਦੇ ਨੇ, ਨਹੀਂ ਤਾਂ ਫਿਰ ਇਹ ਸਰ ਜਨਤਾ ਪਾਰਟੀ ਦਾ ਸੁਭਾਅ ਹੀ ਹੈ, ਕਿਉਂਕਿ ਪੈਸੇ ਵਾਲੀ ਪਾਰਟੀ ਹੈ, ਉਹ ਜੱਜਾਂ ਤੋਂ ਪੁੱਠੇ ਸਿੱਧੇ ਸਮਝੌਤੇ ਵੀ ਫੈਸਲੇ ਵੀ ਕਰਵਾ ਲੈਂਦੇ ਨੇ ਅਤੇ ਉਹਨੂੰ ਦੇ ਦਿੰਦੇ ਨੇ ਆਪਣਾ ਕਹਿ ਦਿੰਦੇ ਨੇ ਵੀ ਰਿਟਾਇਰਮੈਂਟ ਤੋਂ ਬਾਅਦ ਜੱਜ ਨੂੰ ਜਾਂ ਸਰਕਾਰੀ ਵਕੀਲ ਨੂੰ ਜਾਂ ਹੋਰ ਨੂੰ ਵੀ ਤੁਸੀਂ ਰਾਜ ਸਭਾ 'ਚ ਆ ਜਾਓ, ਕੋਈ ਗੱਲ ਨਹੀਂ, ਜਾਂ ਤੁਹਾਨੂੰ ਕਿਸੇ ਰਾਜਪਾਲ ਬਣਾ ਕੇ ਭੇਜ ਦਾਂਗੇ ਕਿਤੇ ਸੂਬੇ ਦਾ, ਸੋ ਸਾਡੇ ਫੈਸਲੇ ਨੂੰ ਸਾਡੀ ਮਰਜ਼ੀ ਮੁਤਾਬਕ ਕਰੋ, ਅਸੀਂ ਤੁਹਾਨੂੰ ਅੱਗੇ ਤੋਂ ਇਹਦਾ ਤੁਹਾਨੂੰ ਗਿਫਟ ਦੇਵਾਂਗੇ, ਤੋਹਫਾ ਦੇਵਾਂਗੇ, ਤੁਹਾਨੂੰ ਅਸੀਂ ਵਧੀਆ ਅਹੁਦਾ ਦੇ ਕੇ ਨਵਾਜ਼ਾਂਗੇ। ਦੇਖ ਲੈ ਫਿਰ ਹੁਣ ਜਿੱਥੇ ਜਿੱਥੇ ਗੈਰ ਭਾਜਪਾਈ ਸਰਕਾਰਾਂ ਨੇਗੀਆਂ, ਬੀ ਜੇ ਪੀ ਸਰਕਾਰ ਜਿੱਥੇ ਹੈ ਨਹੀਂ ਗੀ, ਉੱਥੇ ਜਿਹੜੇ ਇਹਨਾਂ ਨੇ ਆਪਣੇ ਲਾਏ ਹੋਏ ਨੇਗੇ ਰਾਜਪਾਲ, ਗਵਰਨਰ, ਕਿੰਨਾ ਉੱਥੇ ਸਰਕਾਰ ਨੂੰ ਕੰਮ ਨਹੀਂ ਕਰਨ ਦੇ ਰਹੇ। ਆਹ ਤੁਸੀਂ ਦੇਖ ਲਓ ਪਿਛਲੀ ਸਰਕਾਰ ਭਗਵੰਤ ਮਾਨ ਨਾਲ ਕਿੱਦਾਂ ਪੇਚਾ ਪੈਂਦਾ ਰਿਹਾ ਉਹਦਾ, ਪੁਰੋਹਿਤ ਦਾ।
ਅਤੇ ਉਹ ਸੈਸ਼ਨ ਨਾ ਕਰਨ ਦਿਆ ਕਰੇ ਭਗਵੰਤ ਮਾਨ ਸਰਕਾਰ, ਫਿਰ ਅਦਾਲਤ 'ਚ ਜਾਇਆ ਕਰੇ, ਦੇਖੋ ਸਾਨੂੰ ਸੈਸ਼ਨ ਨਹੀਂ ਕਰਨ ਦਿੰਦੇ। ਫਿਰ ਉਹ ਅਦਾਲਤ ਕਿਹਾ ਕਰੇ ਵੀ ਹਾਂ, ਸੈਸ਼ਨ ਹੋਣਾ ਚਾਹੀਦਾ। ਫਿਰ ਜਾਂ ਗਵਰਨਰ ਸਾਹਿਬ ਪਿੱਛੇ ਹਟ ਜਾਂਦੇ, ਹਾਂ ਜੀ ਮੈਂ ਤਾਂ ਕੁਛ ਨਹੀਂ ਆਖਿਆ ਜੀ, ਹਾਂ ਕਰ ਲਓ ਜੀ, ਠੀਕ ਹੈ। ਜਾਂ ਕੋਈ ਫੈਸਲਾ ਹੁੰਦਾ, ਕੋਈ ਬਿੱਲ ਪਾਸ ਕਰਤਾ ਵਿਧਾਨ ਸਭਾ ਨੇ, ਰਾਜਪਾਲ ਭਾਜਪਾ ਵਾਲਾ ਹੈਗਾ, ਸਰਕਾਰ ਉਹ ਦੂਜੀ ਹੋਰ ਹੈਗੀ, ਉਹਨੇ ਬਿੱਲ ਉਹ 'ਤੇ ਸਾਈਨ ਨਹੀਂ ਕਰਨੇ, ਲਮਕਾਈ ਰੱਖਣਾ ਅਤੇ ਉਸ ਤੋਂ ਬਾਅਦ ਫਿਰ ਰਾਸ਼ਟਰਪਤੀ ਨੂੰ ਭੇਜ ਦੇਣਾ। ਰਾਸ਼ਟਰਪਤੀ ਰੱਖੀ ਬੈਠੇ ਹੁੰਦੇ ਸੀਗੇ। ਹੁਣ ਇੱਕ ਫੈਸਲਾ ਫੈਸਲਾ ਇਹ ਵੀ ਹੋਇਆ, ਉਹਨੇ ਬੜੀਆਂ ਝਾੜਾਂ ਪਾਈਆਂ ਨੇ ਰਾਜਪਾਲਾਂ ਨੂੰ ਸੁਪਰੀਮ ਕੋਰਟ ਨੇ, ਵੀ ਤੁਹਾਨੂੰ ਕੀ ਇਖਤਿਆਰ ਹੈ ਵੀ ਇੱਕ ਸੰਵਿਧਾਨਕ ਸਰਕਾਰ ਨੇ, ਲੋਕਾਂ ਦੀ ਚੁਣੀ ਹੋਈ ਸਰਕਾਰ ਨੇ ਬਿੱਲ ਪਾਸ ਪੇਸ਼ ਕਰਤਾ, ਉਹਨੂੰ ਗਵਰਨਰ ਜਾਂ ਤਾਂ ਰੱਦ ਕਰੇ ਜਾਂ ਉਹਨੂੰ ਪਾਸ ਕਰੇ। ਗਿਆਰਾਂ ਗਿਆਰਾਂ ਮਹੀਨੇ, ਬਾਰਾਂ ਬਾਰਾਂ ਮਹੀਨੇ ਆਪਦੇ ਕੋਲ ਰੱਖਣ ਦਾ ਕੀ ਕੀ ਹੱਕ ਹੈ ਜੱਜ ਆਪਣੇ ਰਾਜਪਾਲ ਨੂੰ? ਜਾਂ ਉਹਦਾ ਫੈਸਲਾ ਦੇਵੇ ਕੋਈ ਉਹਤੇ। ਉਸ ਤੋਂ ਅੱਗੇ ਆਪਣੇ ਰਾਸ਼ਟਰਪਤੀ ਸਾਹਿਬ ਹੋ ਗਏ, ਦੇਸ਼ ਦਾ ਸਭ ਤੋਂ ਵੱਡਾ ਕਹਿੰਦੇ ਸਰਵਉੱਚ ਅਹੁਦਾ ਹੈਗਾ ਰਾਸ਼ਟਰਪਤੀ ਦਾ, ਉਹਨੂੰ ਵੀ ਸੁਪਰੀਮ ਕੋਰਟ ਨੇ ਕਹਿ ਤਾ, ਸਮਾਂ ਨਿਯਤ ਕਰਤਾ ਵੀ ਇੰਨੇ ਸਮੇਂ ਦੇ ਅੰਦਰ ਅੰਦਰ ਤੁਸੀਂ ਇਹ ਰਾਸ਼ਟਰਪਤੀ ਸਾਹਿਬ ਨੂੰ ਕਿਹਾ ਵੀ ਤੁਸੀਂ ਇਹ ਬਿੱਲ ਨੂੰ ਜਾਂ ਤਾਂ ਮਨਜ਼ੂਰੀ ਦਿਓ ਜਾਂ ਇਹਨੂੰ ਵਾਪਸ ਭੇਜੋ ਜਾਂ ਰੱਦ ਕਰੋ, ਜੋ ਵੀ ਕਰੋ ਆਪਦਾ ਫੈਸਲਾ ਦਿਓ, ਪਰ ਇਹ ਨਾ ਤੁਸੀਂ ਸਾਲ ਸਾਲ, ਡੂਢ ਡੂਢ ਸਾਲ ਰੱਖੀ ਬੈਠੋ ਅਤੇ ਸਰਕਾਰ ਕੰਮ ਕਰਨ ਨੂੰ ਖੜ੍ਹੀ ਹੈ, ਬਿੱਲ ਬਿੱਲ ਬਿਨਾਂ ਉੱਥੇ ਕਾਨੂੰਨ ਬਿਨਾਂ। ਸੋ ਇਹੋ ਜਿਹੀਆਂ ਜੋ ਘਟਨਾਵਾਂ ਨੇਗੀਆਂ ਲੋਕਾਂ ਦੇ ਲਈ ਮਾਰੂ ਸਾਬਤ ਹੋ ਰਹੀਆਂ ਨੇ, ਉਹਨਾਂ ਦੇ ਹੱਕ 'ਚ ਫੈਸਲਾ ਕਰਨਾ ਸਹੀ ਸੁਪਰੀਮ ਕੋਰਟ ਦੇ ਦਾ ਫਰਜ਼ ਹੈ, ਉਹਦਾ ਅਧਿਕਾਰ ਹੈ। ਅਤੇ ਫਿਰ ਇਹਦੇ ਉੱਤੇ ਜਦੋਂ ਕਿਹਾ ਸੁਪਰੀਮ ਕੋਰਟ ਨੇ ਵੀ ਰਾਜਪਾਲ ਅਤੇ ਰਾਸ਼ਟਰਪਤੀ ਇਹ ਬਿੱਲ ਆਪਣਾ ਨਿਯਤ ਸਮੇਂ ਦੇ ਅੰਦਰ ਅੰਦਰ ਭੇਜਣ, ਕੁਝ ਵੀ ਕਰਨ, ਆਪਦਾ ਆਪਦਾ ਅਧਿਕਾਰ ਵਰਤਣ, ਤਾਂ ਸਾਡੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਜੀ ਬਹੁਤ ਔਖੇ ਹੋਏ, ਬੜੇ ਅੱਗ ਬਬੂਲਾ ਹੋਏ। ਉਹ ਕਹਿੰਦੇ ਵੀ ਇਹ ਤਾਂ ਬਹੁਤ ਸੁਪਰੀਮ ਕੋਰਟ ਦਾ ਇਹ ਜੀ ਫੈਸਲਾ ਜਾਂ ਬਹੁਤ ਗਲਤ ਹੈ, ਇਹ ਸਾਡੇ ਸੰਵਿਧਾਨਕ 'ਚ ਇੱਧਰ ਸ ਸਰਕਾਰਾਂ ਦੇ ਫੈਸਲਿਆਂ 'ਤੇ ਉਹ ਵਾਧੂ ਦਖਲਅੰਦਾਜ਼ੀ ਕਰ ਰਿਹਾ। ਪਰ ਸੁਪਰੀਮ ਕੋਰਟ ਨੇ ਇਹ ਗੱਲ ਸਾਫ਼ ਕਹਿਤੀ ਹੈ, ਸੰਵਿਧਾਨ ਦੀ ਧਾਰਾ ਇੱਕ ਸੌ ਬਿਆਲੀ ਸੁਪਰੀਮ ਕੋਰਟ ਨੂੰ ਤਾਕਤ ਦਿੰਦੀ ਹੈ ਵੀ ਜਿਹੜੇ ਬਿੱਲ ਪੈਸ ਬਿੱਲ ਬਣਾਏ ਜਾਂਦੇ ਨੇ, ਕਾਨੂੰਨ ਬਣਾਏ ਜਾਂਦੇ ਨੇ ਸਥਾਨਕ ਆਪਣੇ ਰਾਜਾਂ ਦੀਆਂ ਸਰਕਾਰਾਂ ਵੱਲੋਂ, ਉਹਨੂੰ ਨਾ ਤਾਂ ਆਪਣੀ ਮਨਮਰਜ਼ੀ ਨਾਲ ਰਾਜਪਾਲ ਰੱਖ ਸਕਦਾ, ਨਾ ਆਪਣੀ ਮਨਮਰਜ਼ੀ ਨਾਲ ਉੱਥੇ ਰਾਸ਼ਟਰਪਤੀ ਰੱਖ ਸਕਦਾ। ਉਹਨਾਂ ਨੂੰ ਸ ਸਮੇਂ ਦੇ ਅੰਦਰ ਅੰਦਰ ਉਹਨਾਂ ਦਾ ਬਿੱਲ 'ਤੇ ਫੈਸਲਾ ਦੇਣਾ ਪਊਗਾ। ਇਹ ਸੁਪਰੀਮ ਕੋਰਟ ਦੀ ਜੋ ਦਾ ਕਹਿਣਾ ਹੈ ਕਿ ਸੰਵਿਧਾਨ ਦੀ ਧਾਰਾ ਇੱਕ ਸੌ ਬਿਆਲੀ ਹੈ, ਉਹਦਾ ਵਰਤਣ ਦਾ ਅਧਿਕਾਰ ਹੈ ਸੁਪਰੀਮ ਕੋਰਟ ਨੂੰ। ਆਪਾਂ ਦੇਖਦੇ ਹਾਂ ਵੀ ਕਿੰਨੇ ਕਿੰਨੇ ਫੈਸਲੇ ਕਿੰਨੇ ਕਿੰਨੇ ਮਹੀਨੇ ਰੱਖੀ ਬੈਠੇ ਹੁੰਦੇ ਨੇ ਰਾਜਪਾਲ ਅਤੇ ਰਾਸ਼ਟਰਪਤੀ ਅੱਗੇ ਉਹ ਰੱਖੀ ਬੈਠਾ ਹੁੰਦਾ ਹੈਗਾ, ਕਿਉਂਕਿ ਉਹ ਫਿਰ ਅਗਾਂਹ ਸਰਕਾਰਾਂ ਦੇ ਚਹੇਤੇ ਹੁੰਦੇ ਨੇ।
ਸੋ ਇਸ ਕਰਕੇ ਰਾਜ ਸਰਕਾਰਾਂ ਨੂੰ ਇਹ ਕੰਮ ਕਰਨ 'ਚ ਪ੍ਰੋਬਲਮ ਆਉਂਦੀ ਆ। ਸੋ ਇੱਕ ਵਾਰ ਫਿਰ ਮੈਂ ਸੁਪਰੀਮ ਕੋਰਟ ਦੇ ਜੋ ਸਾਡੇ ਮਾਣਯੋਗ ਜੱਜ ਸਾਹਿਬ ਨੇਗੇ, ਸੰਜੀਵ ਖੰਨਾ ਜੀ ਅਤੇ ਸੰਜੇ ਕੁਮਾਰ ਅਤੇ ਸੁਬਰਮਨੀਅਮ, ਤਿੰਨੇ ਇਹ ਜੱਜ ਬਹੁਤ ਹੀ ਸਤਿਕਾਰਯੋਗ ਨੇ, ਜਿਨ੍ਹਾਂ ਨੇ ਫੈਸਲਾ ਦਿੱਤਾ ਹੈ ਅਤੇ ਮੋਦੀ ਸਰਕਾਰ ਅਤੇ ਮੋਦੀ ਭਗਤਾਂ ਨੂੰ ਇਹ ਥੋੜ੍ਹਾ ਬਹੁਤਾ ਅੱਖਾਂ ਖੁੱਲ੍ਹੀਆਂ ਹੋਣਗੀਆਂ ਉਹਨਾਂ ਦੀਆਂ ਵੀ ਦੇਖੋ ਹਾਂ ਵੀ ਇਹ ਫੈਸਲਾ ਜੋ ਕਾਨੂੰਨ ਹੈ ਗਲਤ, ਕਾਨੂੰਨ ਤਾਂ ਗਲਤ ਹੀ ਹੈ। ਉਹ ਕਾਨੂੰਨ ਜੇ ਅਸੀਂ ਪਾਸ ਕਰਾ ਵੀ ਲਈਏ, ਰਾਜਪਾਲ ਪਾਸ ਕਰਦੇ, ਸਰਕਾਰ ਕਰਦੇ, ਰਾਜ ਸਭਾ ਕਰਦੇ, ਲੋਕ ਸਭਾ ਕਰਦੇ, ਰਾਸ਼ਟਰਪਤੀ ਕਰਦੇ, ਪਰ ਸੁਪਰੀਮ ਕੋਰਟ 'ਚ ਤਾਕਤ ਹੈ ਵੀ ਉਹ ਗਲਤ ਨੂੰ ਗਲਤ ਕਹਿ ਸਕਦੀ ਹੈ। ਕਿਉਂਕਿ ਆਹ ਤਾਂ ਹੁਣ ਤਾਂ ਸਰੇਆਮ ਹੀ ਕਹਿ ਤਾ ਸਾਡੇ, ਜਿਹਨੂੰ ਆਪਾਂ ਤੜੀਪਾਰ ਕਹਿ ਦਿੰਦੇ ਹਾਂ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਕਹਿੰਦੇ ਵੀ ਜਿਹੜਾ ਕਾਨੂੰਨ ਸਦਨ ਨੇ ਪਾਸ ਕਰਤਾ ਉਹ ਤਾਂ ਮੰਨਣਾ ਹੀ ਪਏਗਾ। ਯਾਰ ਐਡਾ ਧੱਕਾ, ਕਮਾਲ ਹੋ ਗਈ। ਤੁਸੀਂ ਤਾਂ ਲੋਕਾਂ ਨੂੰ ਜਿਉਣਾ ਫਿਰ ਬਿਲਕੁਲ ਮੁਹਾਲ ਹੋ ਜੂ ਲੋਕਾਂ ਦਾ। ਤੁਸੀਂ ਤਾਂ ਲੋਕਾਂ ਦੇ ਸਾਹ 'ਤੇ ਵੀ ਟੈਕਸ ਲਾਓਗੇ, ਫਿਰ ਉਹ ਬਿੱਲ ਪਿਆ ਪਾਸ ਕਰੋਗੇ ਅਤੇ ਅੱਗੋਂ ਤੁਸੀਂ ਇਹ ਕਹੋ ਜੋ ਅਸੀਂ ਬਿੱਲ ਪਾਸ ਕਰਤਾ ਪੱਥਰ 'ਤੇ ਲਕੀਰ ਆ, ਉਹ ਲੋਕਾਂ ਨੂੰ ਮੰਨਣਾ ਹੀ ਪਊਗਾ, ਤੁਸੀਂ ਜੋ ਮਰਜ਼ੀ ਕਰ ਦਈਏ। ਆਹ ਪਿੱਛੇ ਜਿਹੇ ਸੁਪਰੀਮ ਕੋਰਟ ਨੇ ਤੇ ਵੀ ਨੋਟਿਸ ਲਿਆ ਵੀ ਤੁਸੀਂ ਕਹਿ ਦਿੰਦੇ ਹੋ ਵੀ ਆਹ ਜਿਹੜੀ ਆ ਮਸਜਿਦ ਹੈ ਜੀ, ਇੱਥੇ ਤਾਂ ਮਿਲੇ ਨੇ ਜੀ ਇਹ ਮੰਦਰ ਦੇ ਸਬੂਤ ਮਿਲੇ ਨੇ, ਇਹਨੂੰ ਢਾਹ ਦਾਂਗੇ, ਫਲਾਣੇ ਨੂੰ ਢਾਹ ਦਾਂਗੇ। ਤਾਜ ਮਹਿਲ ਨੂੰ ਢਾਉਣ ਦੀਆਂ ਗੱਲਾਂ ਹੋ ਰਹੀਆਂ ਨੇ ਕਿ ਤਾਜ ਮਹਿਲ ਦੇ ਅੰਦਰ ਵੀ ਇਹ ਸਾਡੇ ਹਿੰਦੂਆਂ ਦਾ ਮੰਦਰ ਸੀਗਾ ਇੱਥੇ। ਕਮਾਲ ਹੋ ਗਈ, ਤੁਹਾਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ ਧਾਰਮਿਕ ਭਾਵਨਾ ਭੜਕਾਉਣ ਤੋਂ ਬਿਨਾਂ। ਦੇਸ਼ ਮੂਹਰੇ ਬਹੁਤ ਵੱਡੇ ਵੱਡੇ ਹੈਗੇ ਨੇਗੇ ਮਸਲੇ, ਬੇਰੁਜ਼ਗਾਰੀ ਹੈ, ਗਰੀਬੀ ਹੈ, ਕੀ ਲੋਕਾਂ ਦਾ ਹਾਲ ਹੋਇਆ ਪਿਆ, ਲੋਕ ਹਾਲੋਂ ਮੁਹਾਲ ਹੋਏ ਪਏ ਨੇ, ਕੀ ਗਰੀਬ ਦੀ ਜ਼ਿੰਦਗੀ ਹੈ। ਤੁਸੀਂ ਉੱਧਰ ਦੇਖੋ ਨਾ, ਪੜ੍ਹਾਈ ਦਾ ਕੀ ਹਾਲ ਹੈ ਸਾਡੇ ਹਸਪਤਾਲਾਂ ਦਾ, ਸਾਡੇ ਸੈਂਟਰ ਪੱਧਰ 'ਤੇ ਜਾਂ ਪੰਜਾਬ ਪੱਧਰ 'ਤੇ ਕੀ ਹਾਲ ਹੈ। ਆਪਣਾ ਧਿਆਨ ਇੱਧਰੋਂ ਮੰਦਰਾਂ, ਗੁਰਦੁਆਰਿਆਂ, ਮਸੀਤਾਂ ਤੋਂ ਘਟਾ ਕੇ ਮੇਰਾ ਕਿਰਪਾ ਕਰਕੇ ਇੱਧਰ ਲੋਕਾਂ ਦੀ ਭਲਾਈ ਵੱਲ ਲਿਓ, ਜਿਹਨਾਂ ਤੁਹਾਨੂੰ ਵੋਟਾਂ ਪਾਈਆਂ ਨੇਗੀਆਂ। ਉਹ ਤਾਂ ਖੈਰ ਵਧੀਆ ਹੋ ਗਿਆ ਐਤਕੀ ਕਹਿੰਦੇ ਨਾ ਚਾਰ ਸੌ ਤੋਂ ਪਾਰ ਕਰ ਦਿਓ, ਚਾਰ ਸੌ ਤੋਂ ਪਾਰ ਕਰ ਦਿਓ। ਉਹਦਾ ਮਤਲਬ ਇਹੀ ਸੀ ਸੰਵਿਧਾਨ ਅਸੀਂ ਖਤਮ ਕਰਨਾ, ਅਸੀਂ ਸੰਵਿਧਾਨ ਨੂੰ ਆਪਣੇ ਹਿਸਾਬ ਨਾਲ ਚਲਾਉਣਾ, ਅਸੀਂ ਸੰਵਿਧਾਨ ਆਪਣਾ ਹੋਰ ਲਿਖਣਾ। ਜਿਵੇਂ ਹਿੰਦੂ ਰਾਸ਼ਟਰ ਦੀ ਗੱਲ ਹੋ ਰਹੀ ਹੈ, ਮੈਂ ਦੇਖੀ ਕਿ ਵੀਡੀਓ, ਬਜ਼ੁਰਗ ਇੱਕ ਬਜ਼ੁਰਗ ਮੁਸਲਮ ਆ ਰਿਹਾ ਬਜ਼ੁਰਗ ਇੱਕ, ਉਹਨੂੰ ਪੰਜ ਸੱਤ ਮੁੰਡੇ ਕੁੱਟੀ ਜਾਂਦੇ ਨੇ, ਬਹੁਤ ਕੁੱਟ ਰਹੇ ਨੇ। ਉਹਨੂੰ ਕਹਿੰਦੇ ਕਿਉਂ ਕੁੱਟ ਰਹੇ ਹੋ? ਕਹਿੰਦਾ ਇਹ ਨਹੀਂ ਬੋਲ ਇਹ ਨਹੀਂ ਬੋਲ ਰਿਹਾ ਵੀ ਇਹ ਜੈ ਸ਼੍ਰੀ ਰਾਮ। ਉਹਨੂੰ ਕਹਿੰਦਾ ਬੋਲ ਜੈ ਸ਼੍ਰੀ ਰਾਮ, ਉਹ ਕਹਿੰਦਾ ਨਹੀਂ ਬੋਲਣਾ ਮੈਂ, ਉਹਨੂੰ ਕੁੱਟੀ ਜਾਂਦੇ ਨੇ। ਇਹਨਾਂ 'ਤੇ ਕਿਹੜਾ ਪਰਚਾ ਜੀ, ਇਹਨਾਂ ਕਿਹੜੀ ਧਾਰਾ ਬਣਦੀ ਹੈ? ਇੱਕ ਮੈਂ ਦੇਖੀ ਪਿਛਲੇ ਹਫ਼ਤੇ ਵੀਡੀਓ ਵੀ ਉਹ ਮਸਜਿਦ ਤੋਂ ਚੜ੍ਹੇ ਹੋਏ ਨੇ ਬੰਦੇ ਚਾਰ ਪੰਜ ਹਿੰਦੂ, ਉਹ ਗਾਲਾਂ ਕੱਢ ਰਹੇ ਨੇ ਮੁਸਲਿਮ ਧਰਮ ਨੂੰ, ਮੁਸਲਿਮ ਰਹੁ ਰੀਤਾਂ ਨੂੰ। ਉਹਨੇ ਝੰਡਾ ਫੜਿਆ ਹੋਇਆ ਭਗਵਾਂ ਹੱਥ 'ਚ, ਹਿੰਦੂ ਰਾਸ਼ਟਰਵਾਦੀ 'ਚ ਆਪਣੇ ਆਪ ਨੂੰ ਕਹਾਉਣੇ। ਉਹਨਾਂ 'ਤੇ ਐਨ ਐਨ ਐਸ ਏ ਕਿੱਥੇ ਗਈ ਉਹਨਾਂ ਦੀ? ਉਹਨਾਂ 'ਤੇ ਪਰਚਾ ਨਹੀਂ ਹੋ ਸਕਦਾ ਕੋਈ? ਇੱਕ ਮਸਜਿਦ ਉੱਪਰ ਚੜ੍ਹ ਕੇ ਗਾਲਾਂ ਕੱਢਣੀਆਂ ਮੁਸਲਿਮ ਭਾਈਚਾਰੇ ਨੂੰ, ਉਹਨਾਂ ਦੇ ਧਰਮ ਨੂੰ।
ਜੇ ਕੋਈ ਹੋਰ ਪੰਜਾਬ 'ਚ ਕੋਈ ਪੰਜਾਬੀ ਆਪਣੀ ਗੱਲ ਕਰਦੇ ਹੋਵੇ, ਕੋਈ ਕਹਿ ਦੇਵੇ ਖਾਲਿਸਤਾਨ ਜਿੰਦਾਬਾਦ, ਤਾਂ ਉਹਦੇ ਉੱਤੇ ਪਰਚੇ ਹੋ ਜਾਂਦੇ ਨੇ। ਜਿਹੜੇ ਇਹ ਅੰਧੇ ਭਗਤ ਨੇਗੇ, ਇਹਨਾਂ ਨੂੰ ਕੋਈ ਪਰਚਾ ਨਹੀਂ, ਇਹਨਾਂ ਨੂੰ ਖੁੱਲ੍ਹੀ ਛੁੱਟੀ ਮਿਲੀ ਹੋਈ ਹੈ। ਉੱਨੀ ਸੌ ਇਕਾਨਵੇਂ 'ਚ ਬਣਿਆ ਸੀਗਾ ਇੱਕ ਕਾਨੂੰਨ, ਅਤੇ ਉਹ ਕਾਨੂੰਨ ਦੇ ਵਿਰੁੱਧ ਲੋਕਾਂ ਨੇ ਪਟੀਸ਼ਨਾਂ ਪਾ ਤੀਆਂ ਹਿੰਦੂ ਭਾਈਚਾਰੇ ਨੇ, ਹਿੰਦੂ ਭਗਤਾਂ ਨੇ ਕਹੂੰਗਾ ਮੈਂ, ਭਾਈਚਾਰਾ ਨਹੀਂ ਮਾੜਾ ਹੈਗਾ, ਹਿੰਦੂ ਸਾਰੇ, ਸਿੱਖ, ਹਿੰਦੂ, ਮੁਸਲਮਾਨ, ਈਸਾਈ ਸਾਰੇ ਠੀਕ ਨੇ, ਵਧੀਆ, ਜੋ ਜੋ ਜੈਨੀ, ਬੋਧੀ ਸਾਰੇ ਆਪਸ ਵਿੱਚ ਪਿਆਰ ਨਾਲ ਰਹਿ ਰਹੇ ਨੇ। ਪਰ ਜਿਹੜੇ ਹਿੰਦੂ ਭਗਤ ਨੇਗੇ, ਉਹ ਕਹਿੰਦੇ ਵੀ ਉਹਨਾਂ ਨੇ ਰਿਟਾਂ ਪਾਤੀਆਂ, ਕਹਿੰਦੇ ਵੀ ਉਹਦਾ ਕਾਨੂੰਨ ਇਹ ਸੀ ਉੱਨੀ ਸੌ ਇਕਾਨਵੇਂ ਵਾਲਾ ਵੀ ਜਿੱਥੇ ਜੋ ਵੀ ਹੈ ਉੱਥੇ ਹੀ ਰਹੇਗਾ ਧਾਰਮਿਕ ਸਥਾਨ, ਉਹਦੇ ਉੱਤੇ ਕੋਈ ਆਪਦੀ ਹੱਕ ਨਹੀਂ ਜਤਾ ਸਕੂਗਾ ਵੀ ਮੇਰੇ ਮੇਰੇ ਪੁਰਖਿਆਂ ਦਾ ਇਹ, ਮੇਰੇ ਫਲਾਣਿਆਂ ਦਾ, ਫਲਾਣੀ ਸਦੀ ਦਾ ਸਾਡਾ ਮੰਦਰ ਸੀਗਾ, ਸਾਡਾ ਗੁਰਦੁਆਰਾ ਸੀਗਾ ਜਾਂ ਹੋਰ ਸੀਗਾ। ਜਿੱਥੇ ਐਜੀਟ ਬਣਿਆ ਹੋਇਆ ਠੀਕ ਹੈ। ਪਰ ਸਾਡੇ ਚੰਦਰਚੂੜ ਜੀ ਨੇ ਉਹ ਅਰਜ਼ੀਆਂ ਮਨਜ਼ੂਰ ਕਰ ਲਈਆਂ, ਕੰਸੀਡਰ ਕਰ ਲਈਆਂ ਵੀ ਭਲਿਆ ਮਾਨਸਾ, ਜਦੋਂ ਕਾਨੂੰਨ ਬਣ ਚੁੱਕਾ ਵੀ ਇਹ 'ਤੇ ਕੋਈ ਆਪਾਂ ਕੰਸੀਡਰ ਨਹੀਂ ਕਰਨਾ, ਤੁਸੀਂ ਲੋਕਾਂ ਦੀਆਂ ਅਰਜ਼ੀਆਂ ਕਿਉਂ ਲੈ ਰਹੇ ਹੋ? ਤਾਂ ਹੀ ਹੁਣ ਆਹ ਪੱਥੇ ਪੈ ਰਹੇ ਨੇ ਵੀ ਹਾਂ, ਇੱਥੇ ਸਾਡਾ ਹਿੰਦੂ ਧਰਮ, ਹਿੰਦੂ ਸਾਡਾ ਸੀਗਾ ਜੀ ਆਪਣਾ ਇੱਥੇ ਮੰਦਰ, ਇਹ ਢਾਹ ਕੇ ਇੱਥੇ ਬਣਨਾ ਚਾਹੀਦਾ ਜੀ, ਇੱਥੇ ਸਾਡਾ ਮੰਦਰ ਬਣੇ, ਮਸੀਤ ਢਾਹ ਕੇ, ਮਸੀਤ ਸਾਡਾ ਮੰਦਰ ਸੀਗਾ ਜੀ ਇੱਥੇ। ਫਿਰ ਕੱਲ੍ਹ ਨੂੰ ਇਹ ਵੀ ਕਿਹਾ ਜਾਊਗਾ ਵੀ ਹਾਂ, ਹਰੀ ਮੰਦਰ ਦਾ ਨਾਂ ਹਰੀ ਮੰਦਰ ਹੈ ਜੀ, ਉਹ ਤਾਂ ਗੁਰਦੁਆਰਾ ਸਾਹਿਬ ਤਾਂ ਹੈ ਨਹੀਂ ਗਾ ਉਹ, ਜਾਂ ਤਖਤ ਸਾਹਿਬ ਤਾਂ ਹੈ ਨਹੀਂ ਗਾ ਉਹ, ਉਹ ਤਾਂ ਹਰੀ ਮੰਦਰ ਹੈ ਜੀ, ਹਰੀ ਸਾਡਾ, ਹਰੀ ਹਿੰਦੂਆਂ ਦਾ ਜੀ, ਉੱਥੇ ਵੀ ਜਾ ਕਹਿ ਦਿਓ ਜੀ ਅਸੀਂ ਮੰਦਰ ਪਾਉਣਾ। ਸੋ ਕੋਰਟਾਂ ਨੂੰ ਮੇਰਾ ਮਤਲਬ ਹੈ ਵੀ ਸੁਪਰੀਮ ਕੋਰਟ ਨੂੰ ਆਪਣਾ ਸਟੈਂਡ ਲੈਣਾ ਚਾਹੀਦਾ ਹਰੇਕ ਗੱਲ 'ਤੇ। ਅਤੇ ਜਿਹੜੇ ਇਹ ਭਾਜਪਾ ਵਾਲੇ ਕਹਿੰਦੇ ਨੇ ਤੁਹਾਨੂੰ ਅਸੀਂ ਗਵਰਨਰ ਲਾਵਾਂਗੇ, ਰਾਜ ਸਭਾ ਮੈਂਬਰ ਦੇਵਾਂਗੇ, ਉਹਨੂੰ ਪਿੱਛੇ ਕਰਕੇ, ਅਤੇ ਕਿਉਂਕਿ ਹੋਰ ਹੁਣ ਕੋਈ ਨਹੀਂ ਹੈਗਾ ਸਹਾਰਾ ਸੁਪਰੀਮ ਕੋਰਟ ਤੋਂ ਬਿਨਾਂ। ਪਿੱਛੇ ਜਿਹੇ ਤਾਂ ਇਹ ਵੀ ਕਹਿੰਦੇ ਸੀਗੇ ਅਸੀਂ ਤਿੰਨ ਕਾਨੂੰਨ ਬਣਾ ਤੇ ਕਿਸਾਨਾਂ ਦੇ, ਮੰਨਣੇ ਪੈਣਗੇ ਜੀ, ਕਾਨੂੰਨ ਬਣ ਗਏ ਜੀ। ਦੇਖੋ ਜੀ, ਸਾਲ ਭਰ ਕਿਸਾਨ ਬੈਠੇ ਰਹੇ ਨੇ ਉੱਥੇ, ਅੱਠ ਸੌ ਬੰਦਾ ਕਿਸਾਨਾਂ ਦਾ ਸ਼ਹੀਦ ਹੋ ਗਿਆ ਉੱਥੇ। ਫਿਰ ਮੋਦੀ ਸਾਹਿਬ ਦੀ ਅੱਖ ਖੁੱਲ੍ਹੀ, ਹਾਂ ਕਾਨੂੰਨ ਗਲਤ ਬਣ ਗਏ ਇਹ, ਮੈਨੂੰ ਮਾਫੀ ਦਿਓ, ਮੈਂ ਤੁਹਾਨੂੰ ਸਮਝਾ ਨਹੀਂ ਸਕਿਆ ਵੀ ਇਹਦੇ ਫਾਇਦੇ ਕੀ ਨੇ। ਇਹ ਗੱਲ ਆਖੀ ਵੀ ਮੈਂ ਤੁਹਾਨੂੰ ਸਮਝਾ ਨਹੀਂ ਸਕਿਆ। ਉਹ ਕਾਨੂੰਨ ਵਾਪਸ ਲੈਣੇ ਪਏ। ਕਿਉਂ? ਜਦੋਂ ਜਿਹੜਾ ਵੀ ਕਾਨੂੰਨ ਲੋਕਾਂ ਦੇ ਹਿੱਤਾਂ ਦੇ ਉਲਟ ਹੋਊਗਾ, ਵਾਪਸ ਲੈਣਾ ਪਊਗਾ ਜੀ। ਉਹਦੇ ਉੱਤੇ ਇੱਕ ਸਰਕਾਰ ਧੱਕਾ ਕਿਵੇਂ ਕਰ ਸਕਦੀ ਹੈ? ਫਿਰ ਅੰਦੋਲਨ ਹੁੰਦੇ ਨੇ, ਵਿਦਰੋਹ ਹੁੰਦੇ ਨੇ, ਫਿਰ ਬਾਗੀਪੁਣਾ ਆਉਂਦਾ ਲੋਕਾਂ 'ਚ। ਸੋ ਜੇ ਫੈਸਲਾ ਕੀਤਾ ਹੈਗਾ ਵਕਫ਼ ਬੋਰਡ ਵਾਲਾ, ਮੈਂ ਇਹਦੇ ਹੱਕ 'ਚ ਹਾਂ। ਸੁਪਰੀਮ ਕੋਰਟ ਦੇ ਬਹੁਤ ਵਧੀਆ ਜੱਜਾਂ ਦੀ ਬਹੁਤ ਸ਼ਾਬਾਸ਼ ਹੈ, ਉਹਨਾਂ ਦਾ ਧੰਨਵਾਦ ਹੈ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਜੋ ਲੋਕਾਂ ਦੇ ਵਿਰੁੱਧ ਫੈਸਲੇ ਹੋਣਗੇ, ਉਹਨਾਂ ਦੇ ਸੰਗਿਆਨ ਵੀ ਜੋ ਅਦਾਲਤਾਂ ਨੇ ਲੈਂਦੇ ਰਹਿਣਗੀਆਂ, ਇਹੀ ਉਮੀਦ ਕਰਦੇ ਹਾਂ। ਧੰਨਵਾਦ ਜੀ।